ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਬਾਬਾ ਬੰਦਾ ਸਿੰਘ ਬਹਾਦਰ ਦਾ ਪਿੰਡ ਡੇਹਰੀਵਾਲ ਕਿਰਨ, ਸੁਖਜਿੰਦਰ ਸਿੰਘ ਦਾ ਪਿੰਡ ਆ ਇਹ। ਪਿੰਡ ਦੇ ਚਾਰ ਚੁਫੇਰਿਓਂ ਘੁੰਮ ਕੇ ਆਏ ਆ, ਕੋਈ ਵੀ ਸ਼ਬਦ ਜਿਹੜਾ ਉਹ ਬੋਲਣ ਵਾਲਾ ਰਹਿ ਨਹੀਂ ਗਿਆ। ਪੁੱਤਾਂ ਵਾਂਗੂ ਪਾਲੀ ਫਸਲ ਤੇ ਬੈਂਕ ਦੇ ਮੈਨੇਜਰ ਦੀਆਂ ਘੂਰੀਆਂ, ਜਿਹੜੀਆਂ ਦੋਵੇਂ ਚੀਜ਼ਾਂ ਇਕੱਠੀਆਂ ਜਿਹੀਆਂ ਅੱਜ ਇੱਥੇ ਦਿਖਾਈ ਦਿੰਦੀਆਂ। ਐ ਸਾਰੇ ਚਿਹਰੇ ਉਦਾਸੀ ਦੇ ਵਿੱਚ ਵੇਖੇ ਪਿੰਡ ਦੇ ਵਿੱਚ, ਜਿਵੇਂ ਮੌਤ ਵਰਗਾ ਸਨਾਟਾ ਜਿਵੇਂ ਇੱਥੇ ਛਾਇਆ ਪਿਆ ਹੈ। ਇੱਕ ਡੇਰੇ ਤੇ ਅਸੀਂ ਪਹੁੰਚੇ ਹਾਂ। ਆ ਸਾਡੇ ਨਾਲ ਸਾਡੀ ਮਾਂ ਖੜੀ ਹੈ ਇੱਥੇ। ਜਦੋਂ ਅਸੀਂ ਹੁਣ ਇੱਥੇ ਆ ਤੇ ਘਰ ਦੇ ਹਾਲਾਤ ਵੇਖ ਲਓ ਕਿ ਅਸੀਂ ਇਹਨਾਂ ਦੇ ਘਰ 'ਚ ਖੜੇ ਆ ਕਿ ਕੀ ਬਣਿਆ। ਔਰ ਕਹਿੰਦੇ ਨੇ ਕਿ 3 ਫੁੱਟ ਪਾਣੀ ਅਜੇ ਉੱਤਰ ਗਿਆ ਇੱਥੋਂ, 3 ਫੁੱਟ ਪਾਣੀ ਚਲਾ ਗਿਆ। ਤੇ ਮਾਂ, ਕੋਈ ਇੱਥੇ ਕੋਈ ਪ੍ਰਸ਼ਾਸਨ ਵੱਲੋਂ, ਕੋਈ ਦਵਾਈ ਵੱਲੋਂ ਜਾਂ ਕੋਈ ਪੁੱਛਣ ਆਇਆ?
ਕੋਈ ਨਹੀਂ ਪੁੱਤਰ ਪੁੱਛਿਆ। ਰਾਤ ਮੈਂ ਆਪਣੇ ਪੁੱਤਰ ਨਾਲ ਨਹੀਂ ਗਈ, ਚੱਲ ਗਈ, ਅਸੀਂ ਮਰ ਜਾਣਾ। ਇਹਦਾ ਬੱਚੀ ਤੇ ਬੱਚਾ ਜੀ, ਬੇਟੀ ਭੈਣ ਕੋਲ ਪਰਸੋਂ ਤੱਕ ਲਈ। ਤਿੰਨੇ ਮਾਂ ਪੁੱਤ ਰਾਤ ਘੇਰੇ ਚ ਆ, ਸੁਖਵਿੰਦਰ ਸਿੰਘ ਆਇਆ, ਇਹਨੇ ਸਾਡੇ ਦਾਣੇ ਦੂਣੇ ਖੜੇ ਨੇ, ਹੋਰ ਸਾਡੇ ਕੋਲ ਕੋਈ ਨਹੀਂ, ਪਿੰਡ ਚ ਵੀ ਨਹੀਂ ਪਹੁੰਚਿਆ।
ਕੋਈ ਨਹੀਂ ਇੱਥੇ ਸਹਾਇਤਾ ਵਾਸਤੇ ਨਹੀਂ ਆ। ਪੋਤੇ ਪੋਤਰੀਆਂ ਘਰੋਂ ਵਗਦੇ ਪਾਣੀ ਦੇ ਵਿੱਚ ਕੱਢ ਕੇ ਕਿਤੇ ਸੁਰੱਖਿਅਤ ਥਾਂ ਤੇ ਛੱਡੇ ਨੇ। ਮਾਲ ਡੰਗਰ ਇਹ ਇੰਨਾ ਤਾਣਾ ਬਾਣਾ ਬੁਣਿਆ ਹੈ, ਛੱਡ ਕੇ ਜਾਣਾ ਬਹੁਤ ਔਖਾ ਹੈ। ਸਰਦਾਰ ਭਗਵੰਤ ਸਿੰਘ ਮਾਨ ਸਿਆਂ, ਇਹ ਉਹਨੂੰ ਪਤਾ ਲੱਗਦਾ ਹੈ ਜਿਹਦੇ ਤੇ ਬੀਤ ਰਹੀ ਹੁੰਦੀ ਹੈ।
ਬੇਟਾ ਆਂਹਦਾ, ਮੈਂ ਨਹੀਂ ਜਾਣਾ। ਮੈਂ ਕੀ ਜਾਣਾ ਕਰਕੇ, ਜੇ ਮਰ ਜਾਂਗੇ ਤੇ ਤਿੰਨੇ ਇਕੱਠੇ ਮਰ ਜਾਂਗੇ।
ਇਹ ਮਾਂ ਦੇ ਹੰਝੂ ਬਿਆਨ ਕਰਦੇ ਨੇ ਕਿ ਕਿਸਾਨੀ ਦੀ ਸਥਿਤੀ ਕੀ ਆ ਅਸਲ ਵਿੱਚ। ਜਿਹੜੀ ਸੁੱਕ ਪੁੱਕੇ ਚੋਂ ਨਹੀਂ ਆਪਣੇ ਕਰਜ਼ੇ ਤੋਂ ਕਦੇ ਉੱਠ ਸਕੀ, ਉਹਨੇ ਇਹੋ ਜਿਹੇ ਹੜ੍ਹ ਦੇ ਹਾਲਾਤਾਂ ਦੇ ਵਿੱਚੋਂ ਕੀ ਉੱਠਣਾ। ਪਿੰਡ ਦੇ ਵਿੱਚ ਹੋਰ ਵੀ ਗੱਲਬਾਤ ਹੋਈ ਆ, ਬਹੁਤ ਸਾਰੇ ਸੱਜਣਾਂ ਨੂੰ ਪੁੱਛਿਆ ਆ, ਸਰਬਜੀਤ ਸਿੰਘ ਨੂੰ ਪੁੱਛਿਆ ਮੈਂ ਅੱਗੇ ਇੱਥੇ ਖੜ੍ਹ ਕੇ, ਸੁਖਜਿੰਦਰ ਸਿੰਘ ਨੂੰ ਪੁੱਛਿਆ। ਪ੍ਰਸ਼ਾਸਨ ਨੂੰ ਐਂ ਲੱਗਦਾ ਕਿ ਜਿਵੇਂ ਇਹ ਇਲਾਕਾ ਜਿਹੜਾ, ਇਹ ਪਿੰਡ ਜਿਹੜਾ ਡੇਹਰੀਵਾਲ ਕਿਰਨ, ਇਹ ਜਿਵੇਂ ਗੁਰਦਾਸਪੁਰ ਦੀ ਹਦੂਦ 'ਚ ਹੀ ਨਾ ਹੋਵੇ। ਇਸ ਤੋਂ ਪਿੱਛੇ ਮੈਂ ਜਦੋਂ ਤੁਰਿਆ ਸਿੰਘੋਵਾਲ ਤੋਂ, ਮੁਕੰਦਪੁਰ ਤੋਂ, ਆਲੀ ਨੰਗਲ ਤੋਂ, ਆ ਟੋਟਾ ਆਇਆ ਆ, ਉਸ ਤੋਂ ਅੱਗੇ ਆਦੀਆਂ ਆਇਆ, ਦੁੱਗਰੀ ਆਇਆ, ਬਾਊਪੁਰ ਆਇਆ, ਚੌੜਾ ਤੇ ਸ਼ਹੂਰ ਵੱਲੋਂ ਹੁੰਦੇ ਹੋਏ ਜਦੋਂ ਇੱਥੋਂ ਤੱਕ ਪਹੁੰਚ ਗਏ ਆ, ਕਿਸੇ ਪਿੰਡ ਦੇ ਵਿੱਚ ਇੱਕ ਵੀ ਵਿਅਕਤੀ ਵੱਲੋਂ, ਕਿਸੇ ਵੀ ਇੱਕ ਸਾਡੀ ਬੀਬੀ ਭੈਣ ਵੱਲੋਂ ਨਹੀਂ ਕਿਹਾ ਗਿਆ ਕਿ ਕੋਈ ਕਿਤੇ ਰਾਹਤ ਦਾ ਕਾਰਜ ਆ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ ਹਿੰਮਤ ਨਹੀਂ ਆ, ਇਸ ਸਰਕਾਰ ਕੋਲ ਹਿੰਮਤ ਨਹੀਂ ਆ ਕਿ ਇਹ ਆਪਣੇ ਲੋਕਾਂ ਨੂੰ ਰਾਹਤ ਦੇ ਸਕੇ। ਘੱਟੋ ਘੱਟ ਸਮਾਜ ਸੇਵੀ ਸੰਸਥਾਵਾਂ, ਕਿਸਾਨ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਇਲਾਕੇ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਨੂੰ ਵੀ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਭਾਈ ਇਹ ਲੋਕ ਬਹੁਤ ਵੱਡੀ ਮੁਸੀਬਤ ਦੇ ਵਿੱਚ ਨੇ, ਜਿੱਥੇ ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ। ਇਸ ਪਿੰਡ ਦੇ ਵਿੱਚੋਂ ਬਾਹਰ ਜਾਣ ਦਾ ਕੋਈ ਰਸਤਾ ਹੀ ਨਹੀਂ। ਇਹ ਜਿਹੜਾ ਪਿੰਡ ਹੈ, ਇਹਦੇ ਵਿੱਚੋਂ ਬਾਹਰ ਜਾਣ ਦਾ ਕੋਈ ਰਸਤਾ ਹੀ ਨਹੀਂ ਹੈਗਾ। ਇੱਕ ਪਾਸੇ 7-8 ਫੁੱਟ ਪਾਣੀ ਹੈ।